Hello everyone, welcome to my channel S G Education Channel. Friends, ਅੱਜ ਆਪਾਂ ਇਸ ਵੀਡੀਓ ਵਿੱਚ ਕਰਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਪੰਜਾਬੀ ਵਿੱਚ। ਜੋ ਰੱਬ ਵਿੱਚ ਵਿਸ਼ਵਾਸ ਰੱਖਦਾ ਹੋਵੇ, ਆਸਤਕ। ਜੋ ਰੱਬ ਵਿੱਚ ਵਿਸ਼ਵਾਸ ਨਾ ਰੱਖਦਾ ਹੋਵੇ, ਨਾਸਤਕ।
Baby, you give me
ਜਿਹੜਾ ਹਰ ਥਾਂ ਮੌਜੂਦ ਹੋਵੇ, ਸਰਵ ਵਿਆਪਕ।
wind and rain. You're some kind of butterfly. Baby, you
ਦੂਸਰਿਆਂ ਦਾ ਭਲਾ ਕਰਨ ਵਾਲਾ, ਪਰਉਪਕਾਰੀ।
You whip up my appetite. Don't leave me here high and dry.
ਮਨ ਦੀਆਂ ਜਾਣਨ ਵਾਲਾ, ਅੰਤਰਜਾਮੀ।
Jinx it, baby, and twist myself at the spine.
ਮਾਂ ਦਾ ਭਰਾ ਮਾਮਾ, ਮਾਸੀ ਦਾ ਪੁੱਤਰ ਮਸੇਰ, ਭਰਾ ਦੀ ਲੜਕੀ ਭਤੀਜੀ।
Baby, you
ਜਿਸ ਵਿੱਚ ਸਾਰੀਆਂ ਸ਼ਕਤੀਆਂ ਹੋਣ, ਸਰਵ ਸ਼ਕਤੀਮਾਨ।
You're giving me wind and rain. You're some kind of butterfly.
ਦੇਸ਼ ਲਈ ਕੁਰਬਾਨੀ ਦੇਣ ਵਾਲਾ, ਸ਼ਹੀਦ। ਜੋ ਹਰ ਕੰਮ ਦੀ ਯੋਗਤਾ ਰੱਖਦਾ ਹੋਵੇ, ਹੋਣਹਾਰ।
Don't leave me here high and dry.
ਜਿਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੋਵੇ, ਭਰੋਸੇਯੋਗ।
Baby, let's not get
ਆਗਿਆ ਦਾ ਪਾਲਨ ਕਰਨ ਵਾਲਾ, ਆਗਿਆਕਾਰੀ। ਪੁੱਤਰ ਦੀ ਸੱਸ, ਕੁੜਮਣੀ।
stand up and speak
ਜਿਸ ਵਿਅਕਤੀ ਨੂੰ ਸਾਰੇ ਪਿਆਰ ਕਰਦੇ ਹੋਣ, ਹਰਮਨ ਪਿਆਰਾ। ਪਿਤਾ ਦਾ ਛੋਟਾ ਭਰਾ, ਚਾਚਾ। ਪਤੀ ਦਾ ਛੋਟਾ ਭਰਾ, ਦਿਓਰ। ਪਤੀ ਦਾ ਵੱਡਾ ਭਰਾ, ਜੇਠ। ਚੂੜੀਆਂ ਵੇਚਣ ਵਾਲਾ, ਵਣਜਾਰਾ।
You're chilling wind and rain. You're some kind of butterfly.
ਦੁੱਧ ਵੇਚਣ ਵਾਲਾ, ਦੋਧੀ। ਜਿਸ ਦਾ ਆਪਣਾ ਬਾਲ ਪਰਿਵਾਰ ਹੋਵੇ, ਕਬੀਲਦਾਰ।
High and dry. Baby, you give me
ਪਿਤਾ ਦਾ ਵੱਡਾ ਭਰਾ, ਤਾਇਆ।
You're channeling wind and rain. You're some kind of butterfly.
ਲੋਹੇ ਦਾ ਕੰਮ ਕਰਨ ਵਾਲਾ, ਲੁਹਾਰ। ਜੋ ਮਕਾਨ ਉਸਾਰੀ ਦਾ ਕੰਮ ਕਰਦਾ ਹੋਵੇ, ਰਾਜ ਮਿਸਤਰੀ।
Don't leave me here high and dry.
ਵਸਤਾਂ ਦਾ ਵਪਾਰ ਕਰਨ ਵਾਲਾ ਵਪਾਰੀ। ਮਿੱਟੀ ਦੇ ਭਾਂਡੇ ਬਣਾਉਣ ਵਾਲਾ ਘੁਮਿਆਰ। ਜਿਹੜਾ ਮਨੁੱਖ ਲੱਕੜ ਦਾ ਕੰਮ ਕਰਦਾ ਹੋਵੇ, ਤਰਖਾਣ। ਜਿਹੜਾ ਵਿਅਕਤੀ ਦਿਹਾੜੀ ਦੇ ਹਿਸਾਬ ਕੰਮ ਕਰਦਾ ਹੋਵੇ, ਦਿਹਾੜੀਦਾਰ। ਜਿਸ ਜ਼ਮੀਨ ਤੇ ਬਹੁਤ ਫਸਲ ਹੁੰਦੀ ਹੋਵੇ, ਉਪਜਾਊ। ਜਿਸ ਜ਼ਮੀਨ ਤੇ ਕੋਈ ਫਸਲ ਨਾ ਉੱਗੇ, ਬੰਜਰ। ਜਿਸ ਜ਼ਮੀਨ ਨੂੰ ਪਾਣੀ ਨਾ ਲੱਗਦਾ ਹੋਵੇ, ਮਾਰੂ। ਬਹੁਤ ਝਗੜਾ ਕਰਨ ਵਾਲਾ ਝਗੜਾਲੂ। ਜਿਸ ਨੂੰ ਵਧੇਰਾ ਗੁੱਸਾ ਆਂਦਾ ਹੋਵੇ, ਗੁੱਸੇਖੋਰ। ਜਿਸ ਨੂੰ ਬਹੁਤ ਅਕਲ ਹੋਵੇ, ਅਕਲਮੰਦ। ਸਭ ਦੀ ਸਲਾਹ ਨਾਲ ਹੋਇਆ ਫੈਸਲਾ, ਸਰਬਸੰਮਤੀ। ਹੱਥੀਂ ਮਿਹਨਤ ਕਰਨ ਵਾਲਾ ਕਿਰਤੀ। ਜਿਹੜੀ ਗੱਲ ਵਧਾ ਚੜ੍ਹਾ ਕੇ ਕੀਤੀ ਹੋਵੇ, ਅਤਿਕਥਨੀ। ਚਾਰ ਪੈਰਾਂ ਵਾਲਾ ਜਾਨਵਰ, ਚੌਪਾਈਆ। ਸੱਪ ਦਾ ਬੱਚਾ, ਸਪੋਲੀਆ। ਜਿਹੜਾ ਮਨੁੱਖ ਕੁਸ਼ਤੀਆਂ ਘੁਲਦਾ ਹੋਵੇ, ਪਹਿਲਵਾਨ। ਜਿਸ ਥਾਂ ਤੇ ਲੜਾਈ ਹੋਵੇ, ਮੈਦਾਨੇ ਜੰਗ। ਜਿਹੜਾ ਬੋਲ ਨਾ ਸਕਦਾ ਹੋਵੇ, ਗੂੰਗਾ। ਜਿਸ ਦੇ ਸਿਰ ਉੱਪਰ ਵਾਲ ਨਾ ਹੋਣ, ਗੰਜਾ। ਜਿਸ ਦੀ ਕੇਵਲ ਇੱਕ ਅੱਖ ਹੋਵੇ, ਕਾਣਾ। ਕਵਿਤਾ ਲਿਖਣ ਵਾਲਾ ਕਵੀ। ਜਿਸ ਥਾਂ ਬਹੁਤ ਸਾਰੇ ਜਾਨਵਰ ਪੰਛੀ ਰੱਖੇ ਜਾਂਦੇ ਹਨ, ਚਿੜੀਆ ਘਰ। ਪਹਿਲਵਾਨਾਂ ਦੇ ਘੁਲਣ ਵਾਲੀ ਥਾਂ, ਅਖਾੜਾ। ਨਾਵਲ ਲਿਖਣ ਵਾਲਾ ਨਾਵਲਕਾਰ। ਨਾਟਕ ਲਿਖਣ ਵਾਲਾ ਨਾਟਕਕਾਰ। ਕਹਾਣੀਆਂ ਲਿਖਣ ਵਾਲਾ ਕਹਾਣੀਕਾਰ। ਆਪਣੇ ਜੀਵਨ ਬਾਰੇ ਲਿਖੀ ਕਿਤਾਬ ਸਵੈ ਜੀਵਨੀ।
ਜੋ ਮਾਸ ਖਾਂਦਾ ਹੋਵੇ, ਮਾਸਾਹਾਰੀ। ਜੋ ਮਾਸ ਨਾ ਖਾਂਦਾ ਹੋਵੇ, ਸ਼ਾਕਾਹਾਰੀ। ਪਿੰਡ ਦੀ ਸਾਂਝੀ ਥਾਂ ਸ਼ਾਮਲਾਟ। ਕਵਿਤਾ ਜਾਂ ਭਾਸ਼ਣ ਸੁਣਨ ਵਾਲੇ ਵਿਅਕਤੀ ਸਰੋਤੇ। ਉਹ ਆਦਮੀ ਜੋ ਜਾਣ ਕੇ ਅਣਜਾਣ ਬਣੇ, ਮਚਲਾ। ਆਪਣੇ ਨਾਲ ਬੀਤੀ ਘਟਨਾ ਹੱਡ ਬੀਤੀ। ਕਿਸੇ ਹੋਰ ਨਾਲ ਬੀਤੀ ਘਟਨਾ ਜਗ ਬੀਤੀ। ਜਿਸ ਕੋਲ ਬਹੁਤ ਧਨ ਹੋਵੇ, ਅਮੀਰ। ਜੋ ਮਿੱਤਰ ਧੋਖਾ ਦੇ ਜਾਵੇ, ਗੱਦਾਰ। ਵਿਆਹ ਸਮੇਂ ਕੁੜੀ ਘਰ ਗਾਏ ਜਾਣ ਵਾਲੇ ਗੀਤ ਸੁਹਾਗ। ਵਿਆਹ ਸਮੇਂ ਮੁੰਡੇ ਘਰ ਗਾਏ ਜਾਣ ਵਾਲੇ ਗੀਤ ਘੋੜੀਆਂ। ਕਿਸੇ ਨੂੰ ਮਾਰ ਮੁਕਾਉਣ ਵਾਲਾ ਕਾਤਲ। ਜੋ ਪੈਸੇ ਘੱਟ ਖਰਚਦਾ ਹੋਵੇ, ਕੰਜੂਸ। ਜਿਹੜਾ ਕਾਨੂੰਨ ਦੀ ਪਾਲਣਾ ਨਾ ਕਰੇ, ਬਾਗੀ। ਜਦੋਂ ਲੰਮਾ ਸਮਾਂ ਮੀਂਹ ਨਾ ਪਵੇ, ਓੜ। ਜਿਸ ਥਾਂ ਮੁਰਦੇ ਦੱਬੇ ਜਾਂਦੇ ਹਨ, ਕਬਰਸਤਾਨ। ਨਸ਼ੇ ਦੀ ਵਰਤੋਂ ਕਰਨ ਵਾਲਾ ਨਸ਼ਈ। ਜਿਹੜਾ ਕੰਮ ਨਾ ਹੋ ਸਕਦਾ ਹੋਵੇ, ਅਸੰਭਵ। ਜਿਹੜਾ ਮਨੁੱਖ ਵਧੇਰੇ ਗੱਲਾਂ ਕਰਦਾ ਹੋਵੇ, ਗਾਲੜੀ। ਕਿਸੇ ਕੰਮ ਦੀ ਸੂਹ ਕੱਢਣ ਵਾਲਾ ਸੂਹੀਆ। ਜਿਸ ਦੀ ਸਿਹਤ ਬਹੁਤ ਵਧੀਆ ਹੋਵੇ, ਸਿਹਤਮੰਦ। ਜਿਸ ਨੂੰ ਸਹਾਰਿਆ ਨਾ ਜਾ ਸਕਦਾ ਹੋਵੇ, ਅਸਹੀ। ਜੋ ਮਨੁੱਖ ਬਹੁਤ ਸ਼ਰਾਰਤਾਂ ਕਰਦਾ ਹੋਵੇ, ਸ਼ਰਾਰਤੀ। ਜਿਸ ਨੂੰ ਕੋਈ ਜਿੱਤ ਨਾ ਸਕੇ, ਅਜਿੱਤ। ਜੋ ਕੰਮ ਤੋਂ ਕੰਨੀ ਕਤਰਾਵੇ, ਕੰਮਚੋਰ। ਜਿਹੜੀ ਅਖਬਾਰ ਰੋਜ਼ ਛਪਦੀ ਹੋਵੇ, ਰੋਜ਼ਾਨਾ। ਦੂਸਰੇ ਦੇਸ਼ ਵਿੱਚ ਜਾ ਵਸਣ ਵਾਲਾ, ਪਰਦੇਸੀ। ਜਿਸ ਥਾਂ ਯਤੀਮ ਬੱਚੇ ਰਹਿੰਦੇ ਹੋਣ, ਯਤੀਮਖਾਨਾ। ਜਿਸ ਥਾਂ ਰੇਲਾਂ ਆਉਂਦੀਆਂ ਜਾਂਦੀਆਂ ਹਨ, ਰੇਲਵੇ ਸਟੇਸ਼ਨ। ਜਿਸ ਦੇ ਮਾਪੇ ਮਰ ਗਏ ਹੋਣ, ਅਨਾਥ। ਜੋ ਕਦੇ ਨਾ ਮਰ ਸਕੇ, ਅਮਰ। ਜਿਸ ਦੀ ਸ਼ਕਲ ਭੈੜੀ ਹੋਵੇ, ਕਰੂਪ। ਜਿਸ ਦੀ ਸ਼ਕਲ ਬਹੁਤ ਸੋਹਣੀ ਹੋਵੇ, ਸਰੂਪ। ਭਾਰਤ ਵਿੱਚ ਰਹਿਣ ਵਾਲਾ ਭਾਰਤੀ। ਖੋਜਾਂ ਕੱਢਣ ਵਾਲਾ ਖੋਜੀ। ਜੋ ਕਦੇ ਨਾ ਥੱਕੇ, ਅਣਥੱਕ।
But I don't wanna miss you, baby.
ਜਿਸ ਨੂੰ ਉੱਚਾ ਸੁਣਦਾ ਹੋਵੇ, ਬੋਲਾ। ਜਿਸ ਦਾ ਅੰਤ ਨਾ ਹੋਵੇ, ਅਨੰਤ। ਈਰਖਾ ਕਰਨ ਵਾਲਾ, ਈਰਖਾਲੂ। ਜਿਸ ਇਸਤਰੀ ਦਾ ਪਤੀ ਮਰ ਗਿਆ ਹੋਵੇ, ਵਿਧਵਾ। ਜਿਸ ਦਾ ਪਤੀ ਜਿਉਂਦਾ ਹੋਵੇ, ਸੁਹਾਗਣ।
Baby, you give
ਘੋੜਿਆਂ ਦੇ ਬੰਨ੍ਹਣ ਵਾਲੀ ਥਾਂ, ਤਬੇਲਾ।
You're chilling when the rain.
ਲੋਕਾਂ ਨੂੰ ਕਰਜ਼ਾ ਦੇਣ ਵਾਲਾ, ਸਾਹੂਕਾਰ।
Baby, you give me midnight.
ਜੋ ਮੌਕਾ ਪੈਣ ਤੇ ਸਾਥ ਛੱਡ ਦੇਵੇ, ਸੁਆਰਥੀ।
Don't leave me
ਆਪਣੇ ਆਪ ਨੂੰ ਮਾਰ ਲੈਣਾ, ਆਤਮਘਾਤ।
Give me ice and fire.
ਜਿਹੜਾ ਜੂਆ ਖੇਡਦਾ ਹੋਵੇ, ਜੁਆਰੀਆ।
You're some kind of butterfly. Baby, you
ਜੋ ਪੜ੍ਹਿਆ ਲਿਖਿਆ ਨਾ ਹੋਵੇ, ਅਨਪੜ੍ਹ।
You whip up my
ਸੋਨੇ ਦੇ ਗਹਿਣੇ ਬਣਾਉਣ ਵਾਲਾ, ਸੁਨਿਆਰਾ। ਕੈਦੀਆਂ ਨੂੰ ਰੱਖਣ ਵਾਲੀ ਥਾਂ, ਜੇਲ੍ਹਖਾਨਾ।
Oh, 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 oh.